ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ? ਸਾਰੇ ਠੀਕ ਠਾਕ ਆ? ਮੈਂ ਕਿਹਾ ਜੱਟੋ, ਅੱਜ ਦਿਲ ਖੁਸ਼ ਹੋ ਗਿਆ। ਅੱਜ ਘਰਾਚੋਂ ਮੈਚ ਚੱਲਣ ਡਏ ਆ, 5 ਤਰੀਕ ਹੈ ਨਾ, 5 ਮਾਰਚ 2025 ਦੇ। ਅੱਜ ਸੈਮੀਫਾਈਨਲ ਮੈਚ ਚੱਲਿਆ ਵਾ ਘਰਾਚੋਂ ਦਾ ਤੇ ਮਹਿਮਦਵਾਲ ਦਾ। ਉਹਦੇ ਵਿੱਚ ਅੱਤ ਕਰਾਈ ਹੈ ਜਿਹੜੀ ਬੁਲਟ ਨੇ ਖੀਰਾਂ ਵਾਲੀਏ ਨੇ। ਆਪਾਂ ਸੱਚੀ ਬੰਦੇ ਨੂੰ ਮੰਨ ਗਏ ਵੀ ਇਹੋ ਜਿਹਾ ਬੰਦਾ ਵੀ ਹੁੰਦਾ। ਮੈਂ ਕਦੀ ਵੇਖਿਆ ਹੀ ਨਹੀਂ ਵੀ bullet khiranwali ਐਡਾ ਕੁ, ਮਤਲਬ ਇੰਨੇ ਕੁ ਜੋਸ਼ 'ਚ, ਇੰਨੇ ਕੁ ਮਤਲਬ ਗੁੱਸੇ ਦੇ ਵਿੱਚ ਕਬੱਡੀਆਂ ਪਾਉਂਦਾ। ਅੱਜ ਉਹ ਬੰਦੇ ਨੇ ਅੱਤ ਕਰਾਤੀ ਆ ਜੱਗੂ ਨੂੰ ਉਹਨੇ ਅੱਜ, ਹਾਕਮ ਵਾਲੀਏ ਜੱਗੂ ਨੂੰ। ਮੈਂ ਕਹਿੰਦਾ ਵੀ ਕੀ ਕਹਿੰਦੇ ਹੁੰਦੇ ਇਹਨੂੰ, ਵੀ ਕੁੱਤੀ ਰੋਲਤੀ ਉਹਦੀ। ਇੰਨੀ ਕੁ ਵਧੀਆ ਉਹਨੇ ਗੇਮ ਵਿਖਾਈ ਹੈ ਅੱਜ, ਇੰਨਾ ਕੁ ਵਧੀਆ ਪ੍ਰਦਰਸ਼ਨ ਕੀਤਾ ਵਾ ਉਹਨੇ ਵੀ ਜੱਗੂ ਦੇ ਅਗਾੜੀ ਨੱਚਦਾ ਸੀ ਉਹ ਬੰਦਾ ਅੱਜ ਪੂਰਾ। ਤੇ ਮੈਂ ਕਿਸੇ ਬੰਦੇ ਨਾਲ ਫੋਨ ਤੇ ਗੱਲ ਕਰਕੇ ਕਨਫਰਮ ਕੀਤਾ ਵੀ ਯਾਰ ਕਾਹਤੋਂ, ਮੈਂ ਤਾਂ ਕਦੀ ਵੇਖਿਆ ਨਹੀਂ, ਇਦਾਂ ਕਾਹਤੋਂ ਕਰਦਾ। ਮੈਨੂੰ ਕਿਸੇ ਬੰਦੇ ਨੇ ਦੱਸਿਆ ਵੀ ਇਹ ਨਾ ਉਹ ਜਿਹੜਾ ਮੁੰਡਾ ਨਹੀਂ ਇਹਦਾ ਗੋਗੋ, ਕਿਹੜਾ ਰਾਏ ਘਰਾਣੇ ਦਾ ਕਿ ਕਿਹਦਾ, ਉਹਦੇ ਚਪੇੜ ਮਾਰੀ ਸੀ ਜੱਗੂ ਨੇ, ਮਾਰੀ ਸੀ ਨਾ ਥੱਪੜ ਉਹਦੇ, ਵੀ ਉਹ ਗੱਲ ਦਾ ਵੀ ਇਹਨਾਂ ਨੂੰ ਗੁੱਸਾ ਵੀ ਯਾਰ ਤੂੰ ਪਲੇਅਰ ਹੋ ਕੇ ਇਦਾਂ ਕੀਤਾ ਵਾ, ਤੇ ਉਸ ਕਰਕੇ ਵੀ ਇਹਨੇ ਥੋੜਾ ਕੁ ਨਾ ਗੁੱਸਾ ਵਿਖਾਇਆ ਵਾ ਵੀ ਜੇ ਤੂੰ ਇੰਨਾ ਹੀ ਆ ਤਾਂ ਆ ਫਿਰ ਮੇਰੇ ਨਾਲ ਕਰ ਕੰਪੀਟੀਸ਼ਨ, ਕਰ ਮੁਕਾਬਲਾ। ਤੇ ਅੱਜ ਬੁਲਟ ਨੇ ਦਿਲ ਖੁਸ਼ ਕਰਤਾ ਜੱਟੋ, ਬੁਲਟ ਨੇ ਧੰਨ ਧੰਨ ਕਰਾਤੀ ਆ, ਜੱਗੂ ਰੋਣ ਲਾਤਾ ਅੱਜ। ਵਧੀਆ ਪਲੇਅਰ ਆ ਜੱਗੂ ਵੀ। ਤੇ ਫਿਰ ਉਸ ਤੋਂ ਬਾਅਦ ਇੱਕ ਗੱਲ ਉਹਦੀ, ਅਮਨ ਟਿੱਬੇ ਵਾਲਾ ਜਿਹੜਾ ਪਲੇਅਰ ਆ ਵਧੀਆ, ਉਹਦਾ ਵੀ ਨਾ ਬਹੁਤ ਵਧੀਆ ਪਲੇਅਰ ਆ। ਚਲੋ ਹੁਣ ਥੋੜਾ ਕੁ ਬਾਹਰ ਬੂਰ ਰਹਿ ਕੇ ਫੇਰ ਖੇਡਣ ਆਇਆ ਵਾ, ਤੇ ਉਹਦਾ ਥੋੜਾ ਕੁ ਓਨਾ ਨਹੀਂ ਸੀਗਾ ਵਿਚਾਰੇ ਕੋਲ, ਮਤਲਬ ਓਨਾ ਕੁ ਲਾ ਲਓ ਵੀ ਮਤਲਬ ਜੱਫੇ ਜੁੱਫੇ ਨਹੀਂ ਸੀ ਲੱਗਦੇ। ਤੇ ਹੁਣ ਜਦੋਂ ਅੱਜ ਉਹਨੇ ਪਹਿਲਾ ਸਟਾਪ ਮੰਨੇ ਨੂੰ ਬਾਲਨੋਵਾਲ ਲਾਇਆ ਤੇ ਮੇਰਾ ਬੜਾ ਦਿਲ ਖੁਸ਼ ਹੋਇਆ ਵੀ ਯਾਰ ਬੰਦਾ ਚਲੋ ਥੋੜਾ ਕੁ ਡੈੱਡ ਹੋ ਹੀ ਜਾਂਦਾ ਵਾ, ਟਾਈਮ ਬਾਅਦ ਆਉਂਦਾ, ਤੇ ਬੰਦਾ ਐਡਾ ਵਧੀਆ ਸੁਪਰਸਟਾਰ ਸਟਾਪਰ ਆ ਉਹ, ਹਨਾ, ਕੋਈ ਨਾਂ ਹੀ ਨਹੀਂ ਲੈਂਦਾ ਉਹਦਾ ਅੱਜ ਕੱਲ੍ਹ। ਤੇ ਹੁਣ ਜਦੋਂ ਉਹਨੇ ਇੱਕ ਦੋ ਜੱਫੇ ਇਸ ਮੈਚ ਵੀ ਪਾਏ ਤੇ ਮੇਰਾ ਬੜਾ ਦਿਲ ਖੁਸ਼ ਹੋਇਆ। ਪਰ ਬੁਲਟ ਨੇ ਅੱਜ ਦੁਨੀਆ ਨੱਚਣ ਲਾਤੀ ਬਈ, ਮੰਨ ਗਏ ਬੁਲਟ ਨੂੰ, bullet khiranwali ਨੂੰ ਮੰਨ ਗਏ। ਇੰਨੀ ਦਲੇਰੀ ਯਾਰ ਬੰਦੇ 'ਚ। frandipuria ਤਾਂ ਹੀ ਕਹਿੰਦਾ ਹੁੰਦਾ ਨਾ ਵੀ ਬੁਲਟ ਦੀ ਦਲੇਰੀ ਬੜੀ ਜ਼ਿਆਦੀ, ਮੈਂ ਤਾਂ ਬੰਦਾ ਮੰਨਦਾ ਉਹਨੂੰ ਵੀ ਬੁਲਟ 'ਚ ਦਲੇਰੀ ਬਹੁਤ ਜ਼ਿਆਦੀ ਉਹਦੇ ਵਿੱਚ। ਤੇ ਅੱਜ ਸੱਚੀ ਮੰਨ ਗਏ ਆ ਵੀ ਇਹਦੇ ਵਿੱਚ ਦਲੇਰੀ ਬਹੁਤ ਆ। ਨੱਚਦਾ ਇਦਾਂ ਕਰਦਾ ਅਗਲਾ ਵੀ ਆਓ। ਓਹੋ, ਵੈਰੀ ਗੁੱਡ ਯਾਰ। ਆ ਦੂਜੀ ਮੋੜਤੀ ਬੁਲਟ ਨੇ।
Very good.
ਬਾਈ ਬਣ ਕੇ।
ਇਹ ਆਹ ਨੱਚਦਾ ਬੁਲਟ, ਆਹ ਮਾਰਦਾ ਥਾਪੀਆਂ।
ਆਹ ਨਾ ਯਾਰ ਕਰੋ।
ਓ ਲੋ, ਆਹ ਕੋਈ ਗੱਲ ਆ? ਹੱਥੋਂ ਪਾਈ ਹੋਣ ਵਾਲੀ ਗੱਲ ਆ ਕੋਈ? ਤੁਸੀਂ ਵੀ ਲਾਓ ਜੱਫਾ, ਤੁਸੀਂ ਵੀ ਮਾਰੋ ਥਾਪੀਆਂ।
ਉਹ ਲਲਕਾਰੇ ਨਾ ਮਾਰੋ, ਬੇਨਤੀ ਆ ਯਾਰ ਮੈਕ 'ਚ।
ਆਹ ਗੱਲਾਂ ਸੋਭਾ ਦਿੰਦੀਆਂ? ਅਗਲੇ ਨੇ ਥਾਪੀ ਮਾਰਤੀ ਤੇ ਹੱਥੀਂ ਪੈ ਜਾਣਾ। ਤੁਸੀਂ ਜੱਫਾ ਲਾਓ, ਤੁਸੀਂ ਵੀ ਥਾਪੀ ਮਾਰੋ। ਨਹੀਂ ਵੱਜਦੀ ਤੇ ਚੁੱਪ ਕਰਕੇ ਆਪਣਾ ਜਿੰਨੇ ਕੁ ਜੋਗੇ ਹੈਗੇ ਨੰਬਰ ਲਓ ਤੇ ਠੀਕ ਆ। ਹੱਥੀਂ ਪੈਣ ਤੱਕ ਹੋ ਗਏ ਤੇ। ਇਹ ਭਲਵਾਨ ਜੀ, ਕੌਡੀ ਇਹ ਨਹੀਂ ਵੀ ਕਿਸੇ ਮਾਤੜ ਕਿਤੇ ਗਰੀਬ ਬੰਦੇ ਦੇ ਥੱਪੜੇ ਮਾਰ ਕੇ ਤੇ ਆਪ ਆਪਣੇ ਆਪ ਨੂੰ ਸੁਪਰਸਟਾਰ ਸਮਝਣਾ ਹੈ। ਬੰਦਾ ਉਹ ਆ ਜਿਹੜਾ ਅਗਾੜੀਓਂ ਹਿੱਕ 'ਚ ਵੱਜੇ। ਇਹ ਥੋੜ੍ਹੀ ਵੀ ਨਿਆਣੇ ਕੁੱਟੀ ਜਾਓ। ਬਹੁਤੇ ਬੰਦੇ ਆ ਜਿਹੜੇ ਵਿਚਾਰੇ ਤਾਂ ਹੀ ਨਹੀਂ ਉੱਠੇ। ਨਿਆਣਿਆਂ ਨੂੰ ਕੁੱਟੀ ਜਾਣਾ, ਕੋਈ ਚੰਗਾ ਪਲੇਅਰ ਹੈ ਤਾਂ ਉਹਨੂੰ ਹੌਸਲਾ ਨਹੀਂ ਦੇਣਾ, ਉਹਨੂੰ ਸਗੋਂ ਹੋਰ ਕੁੱਟਣਾ ਵੀ ਤੂੰ ਨਹੀਂ ਉੱਠ ਸਕਦਾ। ਤੁਹਾਡਾ ਹੱਕ ਹੈ ਉਹਨੂੰ ਹੌਸਲਾ ਦੇਣ ਦਾ। ਸੱਚੇ ਹੋਣ ਦੇ ਮਾਰੇ ਫਿਰ ਇਹਨੇ ਕਹਿ ਤਾ ਸੀਗਾ ਇਹ, ਮੈਂ ਉਹਨੂੰ ਆਪਣੀ ਟੀਮ 'ਚ ਖਿਡਾਇਆ ਸੀਗਾ। ਤੇ ਕੀ ਤੂੰ ਖਿਡਾਇਆ ਤੇ ਤੂੰ ਕਿਹੜਾ ਮਾਮਾ ਉਹਨੂੰ, ਚੱਲ ਨਾਂ ਤੇ ਕਿਸੇ ਦਾ ਕਾਹਤੋਂ ਲੈਣਾ ਵਾ, ਵੀ ਕੋਈ ਲੋੜ ਨੂੰ ਹੀ ਖਿਡਾਉਂਦਾ ਵਾ, ਵਧੀਆ ਪਲੇਅਰ ਸੀ ਤਾਂ ਹੀ ਖਿਡਾਇਆ ਹੋਊਗਾ। ਪਰ ਬੁਲਟ ਨੇ ਅੱਜ ਜਿੰਨੀ ਮੈਂ ਕਹਿੰਦਾ ਅੱਤ ਕਰਾਈ ਆ ਵੀ ਦੱਸੀ ਨਹੀਂ ਜਾਂਦੀ। ਆ ਲੈ, ਆਹ ਕੰਮ ਬਣਿਆ ਪਿਆ, ਲੈ। ਆ ਕੀ ਆ ਗੱਲ ਕਰਨ ਵਾਲੀ? ਲੈ, ਇਹ ਆਹ ਲੈ, ਆ ਲੈ, ਲੈ। ਆਹ ਕਿੱਡੀ ਕੁ ਗੱਲ ਈ ਦੱਸ। ਪਰ ਆਹ ਜਿਹੜੇ ਬੰਦੇ ਵਿੱਚ ਲਲਕਾਰੇ ਮਾਰਨ ਡੇ, ਇਹ ਵੀ ਬਹੁਤ ਗਲਤ ਗੱਲ ਹੈ। ਇਸ ਤਰ੍ਹਾਂ ਥੋੜ੍ਹੀ ਚਾਹੀਦਾ। ਉਹ ਖੇਡਣ ਡੇ, ਉਹ ਮਨੋਰੰਜਨ ਕਰਨ ਡੇ, ਇੱਕ ਦੂਜੇ ਨਾਲ ਜੋ ਮਰਜ਼ੀ ਉਹਨਾਂ ਦੀ ਗੱਲਬਾਤ ਸੀ, ਉਹ ਆਪਣਾ ਕਰਨ ਡੇ, ਗਰਾਊਂਡ 'ਚ ਵਧੀਆ ਪ੍ਰਦਰਸ਼ਨ ਕਰਨ ਡੇ ਦੋਵੇਂ ਪਲੇਅਰ। ਪਰ ਆਹ ਜਿਹੜੇ ਚੀਕਾਂ ਮਾਰਨ ਡੇ, ਇਹ ਵੀ ਬਹੁਤ ਗਲਤ ਗੱਲ ਹੈ ਨਾ। ਇਸ ਤਰ੍ਹਾਂ ਚੀਕਾਂ ਥੋੜ੍ਹੀ ਮਾਰਨੀਆਂ ਚਾਹੀਦੀਆਂ। ਜੱਗੂ ਪਹਿਲੋਂ ਤੇ ਆਇਆ ਉੱਥੋਂ ਹਾਰ ਕੇ MLK ਦਾ ਮੈਚ, ਤੇ ਹੁਣ ਇੱਥੇ ਆਣ ਕੇ ਉੱਤੇ ਡਿਆ ਗੁੱਸਾ ਕੱਢਣ। ਪਰ ਬੁਲਟ ਨੇ ਤੇ ਅੱਜ ਬਾਈ ਸੱਚੀ ਕਹੀਏ ਵੀ ਆਪਾਂ ਤੇ ਅੱਤ ਹੋ ਗਈ ਜੇ, ਤੋਂ ਪਰੇ ਕੁੱਖ ਨਹੀਂ ਆ। ਦੁਨੀਆ ਬਹੁਤ ਪਲੇਅਰ ਆਉਂਦੇ, ਪਰ ਪਲੇਅਰ ਉਹ ਜਿਹਦੇ ਕੌਡੀ ਪਾਉਣ ਦੀ, ਜਿਹਦੇ ਵਿੱਚ ਜੁਰਤ ਆ। ਨਹੀਂ ਤੇ ਲੱਤਾਂ ਕੰਬ ਜਾਂਦੀਆਂ ਕੁੜੀ ਦੀਆਂ ਅਗਾੜੀ ਬੰਦੇ ਵੇਖ ਕੇ।
ਮੈਂ ਨਾ ਹੁਣ ਗੱਲ ਤੈਨੂੰ ਮੈਂ ਦੱਸਦਾ ਵੀ ਕਈ ਇਹੋ ਜਿਹੇ ਬੰਦੇ ਆ ਜਿਹੜੇ ਮੈਂ ਆਪਣੇ ਕੰਨੀਂ ਸੁਣੇ ਆ ਤੇ ਅੱਖੀਂ ਵੇਖੇ ਆ, ਕਹਿੰਦੇ ਨੇ ਵੀ ਗਾੜੀ ਉਹ ਬੰਦਾ ਖਲੋਤਾ, ਅਸੀਂ ਨਹੀਂ ਕਬੱਡੀ ਪਾਉਣੀ। ਮੈਂ ਆਪ ਧਾਰੀਵਾਲ ਦੀ ਗੱਲ ਆ, ਗੁਰਦਾਸਪੁਰ ਲਾਗੇ ਧਾਰੀਵਾਲ ਲੇਹਲ ਪਿੰਡ ਆ, ਅਸੀਂ ਉੱਥੇ ਗਏ ਹਾਂ। ਅਸੀਂ ਉਦੋਂ ਨਾ ਹੌਲੇ ਹੁੰਦੇ ਹਾਂ, ਚਲੋ ਠੀਕ ਆ, ਤੇ ਉਦੋਂ ਨਾ ਮੈਚ ਚੱਲਦਾ ਸੀ, ਉਦੋਂ ਸ਼ੋਅ ਮੈਚਾਂ ਦਾ ਰਿਵਾਜ ਬੜਾ ਹੁੰਦਾ ਹੈਗਾ, ਸ਼ੋਅ ਮੈਚ ਚੱਲਦੇ ਸੀ ਤੇ ਮੈਂ ਆਪਣੇ ਅੱਖੀਂ ਵੇਖਿਆ ਤੇ ਕੰਨੀਂ ਸੁਣਿਆ ਵੀ ਧੱਕਾ ਲਾਉਂਦੇ ਸੀ ਮਗਰੋਂ ਵੀ ਜਾ ਜਾ। ਉਹ ਕਹਿੰਦਾ ਮੈਂ ਨਹੀਂ ਜਾਂਦਾ, ਗਾੜੀ ਉਹ ਬੰਦਾ ਖਲੋਤਾ ਵਾ, ਡਰ ਲੱਗਦਾ ਆ। ਕੌਡੀ ਦਿਲ ਵਾਲੇ ਦੀ ਆ। ਪਰ ਅੱਜ ਬੁਲਟ ਨੇ ਦੱਸਤਾ ਦੁਨੀਆ ਨੂੰ। ਉਹ ਸੰਧੂ ਨੇ ਕਹੀ ਜਾਣ ਡੇ ਵਿੱਚ ਵੀ ਇਹੋ ਜਿਹੇ ਕਦੀ ਹਰਖਿਆ ਵੇਖਿਆ ਨਹੀਂ, ਹਰਖਿਆ ਨਹੀਂ, ਉਹਨੂੰ ਗੁੱਸਾ ਵੀ ਹੋ ਸਕਦਾ ਵੀ ਯਾਰ ਤੁਸੀਂ ਜਵਾਕ ਨੂੰ ਕੁੱਟੀ ਜਾਂਦੇ ਜੇ, ਆਹ ਕੋਈ ਕਰਤੂਤ ਥੋੜ੍ਹੀ ਆ। ਮੈਂ ਉੱਦਣ ਦਾ ਵੀ ਬੋਲਣ ਬੋਲਣ ਕਰਦਾ ਹਾਂ ਵੀ ਆਹ ਕੋਈ ਗੱਲ ਪਲੇਅਰਾਂ ਵਾਲੀ ਗੱਲ ਆ, ਦੱਸ ਯਾਰ। ਤੇ ਜੇ ਉੱਦਣ ਕਹੇ ਵੀ ਜੱਫੀਆਂ ਪੈ ਗਈਆਂ ਵਾਂ, ਜੱਫੀ ਪਈ ਉਹ ਹੁੰਦੀ ਹੈ ਜਦੋਂ ਸਾਰੇ ਗਰਾਊਂਡ 'ਚ ਕਹਿੰਦਾ ਵੀ ਭਰਾਵਾ ਮੈਨੂੰ ਮਾਫ ਕਰ ਦੇ, ਮੇਰੇ ਕੋਲ ਗਲਤੀ ਹੋ ਗਈ, ਮੈਂ ਤੇਰੇ ਨਾਲ ਕੀਤਾ ਗਲਤ, ਹੈ ਕਿ ਨਹੀਂ? ਉੱਥੇ ਉਹਨੂੰ ਹੱਥ ਮਿਲਾ ਕੇ ਜੱਫੀ ਪਾ ਲਈ। ਆਹ ਕਿਹੜੀ ਸੋਰੀ ਹੋਈ ਬਈ? ਇੱਦਾਂ ਸੋਰੀ ਹੁੰਦੀ ਹੈ? ਓਕੇ ਓਕੇ, ਹੱਥ ਜੱਫੀ ਪਾ ਲਈ। ਉਹਨੂੰ ਕਿਹਾ ਸਾਰਿਆਂ ਸਾਹਮਣੇ ਲੋਕਾਂ ਨੂੰ ਪਤਾ ਲੱਗੇ ਵੀ ਤੇਰੀ ਨਿਮਰਤਾ ਕਿੰਨੀ ਆ। ਉਹਨੂੰ ਕਿਹਾ ਵੀ ਭਲਵਾਨ ਜੀ, ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਸੱਚੀ ਰੋਂਗ ਖੇਡਿਆ ਵਾਂ ਤੇ ਮੈਨੂੰ ਮਾਫ ਕਰਿਓ। ਇਸ ਤਰ੍ਹਾਂ ਥੋੜ੍ਹੀ ਹੁੰਦਾ ਯਾਰ। ਪਲੇਅਰ ਸਾਰੇ ਹੀ ਵਧੀਆ, ਪਲੇਅਰ ਕੋਈ ਨਹੀਂ ਮਾੜਾ, ਪਰ ਜਦੋਂ ਆਪਾਂ ਆਪਣੇ ਆਪ ਨੂੰ ਆਪਾ ਬਾਹਰ ਹੋ ਜਾਂਦੇ ਨਾ, ਵੀ ਆਪਾਂ ਆਪਣੇ ਆਪ ਨੂੰ ਕੰਟਰੋਲ ਨਹੀਂ ਜਦੋਂ ਕਰਦੇ, ਉਹ ਗੱਲਾਂ ਗਲਤ ਆ। ਉਹਦੇ ਵਿੱਚ ਰੱਬ ਵੀ ਵੇਖਣ ਡਿਆ ਵਾ, ਸੰਗਤ ਵੇਖਣ ਡਈ ਆ, ਸਾਡੇ ਵਰਗੇ ਸਾਰੇ ਹੀ ਵੇਖਣ ਡੇ, ਦੁਨੀਆ ਸਾਰੀ ਨੂੰ ਹੀ ਪਤਾ ਵਾ, ਕਹਿੰਦਾ ਕੋਈ ਨਹੀਂ ਆ, ਪਤਾ ਸਾਰਿਆਂ ਨੂੰ ਹੀ ਆ। ਹੁਣ ਕੋਈ ਬੰਦਾ ਇਹ ਕਹਿੰਦਾ ਵੀ ਨਹੀਂ ਯਾਰ, ਜੱਗੂ ਨੇ ਥੱਪੜ ਮਾਰਿਆ ਤੇ ਸਹੀ ਕੀਤਾ ਵਾ, ਉਹਦੀ ਗਲਤੀ ਨਹੀਂ ਹੈਗੀ? ਸਾਰਿਆਂ ਨੂੰ ਹੀ ਪਤਾ ਵੀ ਉਹਦੀ ਗਲਤੀ ਸੀ ਯਾਰ। ਵੇਖਣ ਵਾਲੇ ਕੋਈ ਬੱਚੇ ਥੋੜ੍ਹੀ ਆ, ਸਾਰਿਆਂ ਨੂੰ ਪਤਾ ਨਾ। ਹੁਣ ਮੇਰੀ ਗੱਲ ਸੁਣੋ, ਮੰਨ ਲਾ ਮੇਰਾ ਕਿਸੇ ਨੇ ਗੁੱਟ ਫੜ ਲਿਆ ਵਾ ਤੇ ਮੇਰਾ ਮੰਨ ਲਾ ਮਰੋੜਿਆ ਗਿਆ ਵਾ, ਤੇ ਮੈਂ ਉਹਨੂੰ ਇਹੋ ਕਹੂੰਗਾ, "ਛੱਡ ਦੇ, ਛੱਡ ਦੇ," ਇਹੋ ਕਹੂੰਗਾ? ਇਹਦਾ ਮਤਲਬ ਇਹ ਹੁੰਦਾ ਵੀ ਮੇਰੇ ਥੱਪੜ ਮਾਰਿਆ? ਜੇ ਉਹਨੇ ਐਂ ਕਰਤਾ ਵੀ ਛੱਡ ਦੇ, ਛੱਡ ਦੇ, ਵੀ ਮਤਲਬ ਮੇਰਾ ਦੁਖਣ ਡਿਆ, ਮੈਨੂੰ ਛੱਡ ਦੇ, ਛੱਡ ਦੇ, ਇਹਦਾ ਮਤਲਬ ਇਹ ਥੋੜ੍ਹੀ ਵੀ ਮੇਰੇ ਚਪੇੜ ਮਾਰੀ ਆ। ਉਹਨੇ ਉੱਠ ਕੇ ਮੂੰਹ ਤੇ ਚਪੇੜ ਮਾਰਤੀ ਵੀ ਤੂੰ ਮੇਰੇ ਥੱਪੜ ਕਿਉਂ ਮਾਰਨ ਡਿਆ? ਇਹਦਾ ਮਤਲਬ ਇਹ ਸੀ ਵੀ ਭਲਵਾਨ ਜੀ, ਮੇਰਾ ਗਿੱਟਾ ਮਰੋੜਿਆ ਗਿਆ, ਛੱਡ ਦੋ, ਛੱਡ ਦੋ ਬਸ। ਤੇ ਤੁਸੀਂ ਉੱਠ ਕੇ ਮੂੰਹ ਤੇ ਥੱਪੜ ਮਾਰਨ ਡੇ ਜੇ। ਸਾਰੀ ਦੁਨੀਆ ਨੂੰ ਹੀ ਦਿਖਣ ਡਿਆ ਵਾ।
ਪਰ ਅੱਜ ਬੁਲਟ ਨੇ ਦਿਲ ਜਿੱਤ ਲਿਆ ਜੱਟੋ। ਬੁਲਟ ਨੇ ਗੇਮ ਦਿਖਾਈ ਵਧੀਆ, ਕਿਸੇ ਨਾਲ ਫੌਲ ਨਹੀਂ ਖੇਡਿਆ, ਹਨਾ, ਕਿਸੇ ਨੂੰ ਕੋਈ ਗਲਤ ਥੱਪੜ ਨਹੀਂ ਮਾਰਿਆ। ਉਹਨੇ ਆਪਣਾ ਖੇਡਿਆ ਵਾ, ਆਪਣੇ ਪਾਲੇ ਚ ਆਣ ਕੇ ਥਾਪੀਆਂ ਮਾਰੀਆਂ ਵਧੀਆ। ਕਿਸੇ ਗਰੀਬ ਨੂੰ ਤਾਂ ਨਹੀਂ ਕੁੱਟਿਆ ਉਹਨੇ। ਉਹਨੇ ਜੇ ਥਾਪੀਆਂ ਮਾਰੀਆਂ ਤੇ ਬੰਦਿਆਂ ਅਗਾੜੀ ਮਾਰੀਆਂ ਵੀ ਲਿਆਓ, ਆਓ ਮੈਨੂੰ ਫੜੋ। ਹੁਣੇ ਹੀ ਵੇਖਦਾ ਹਟਿਆ ਮੈਂ ਤਾਂ ਦਿਲ ਖੁਸ਼ ਹੋ ਗਿਆ। ਮੈਂ ਨਾ ਸਪੈਸ਼ਲ YouTube ਕੱਢ ਕੇ ਮੈਂ ਵੇਖਣ ਡਿਆ ਵੀ ਮੈਚ ਲਾਈਵ ਵੇਖਾਂ ਅੱਜ, ਤੇ ਮੈਂ ਕਿਹਾ ਚੱਲ ਸ਼ੀਲੂ ਦਾ ਮੈਚ ਵੇਖਨੇ ਆਂ। ਤੇ ਉਹ ਲੱਭਦਿਆਂ ਲੱਭਦਿਆਂ ਉਹ ਤੇ ਮੈਨੂੰ ਲੱਭਾ ਨਹੀਂ। ਤੇ ਬੁਲਟ ਦਾ ਚਲੋ ਆ ਗਿਆ ਤੇ ਉਹਨੇ ਇੰਨੀ ਅੱਤ ਕਰਾਈ ਆ। ਤੇ ਉੱਤੋਂ kamal tibba ਵਾਲੇ ਦੀ ਮੈਨੂੰ ਬਹੁਤ ਖੁਸ਼ੀ ਹੋਈ ਵੀ ਯਾਰ, ਜਦੋਂ ਉਹ ਬੰਦਾ ਸੁਪਰਸਟਾਰ ਸੀਗਾ ਉਦੋਂ ਸਾਰੇ ਹੀ ਨਾਂ ਜਪਦੇ, ਤੇ ਹੁਣ ਮੈਂ ਵੇਖੇ ਪੰਜ ਛੇ ਮੈਚ, ਉਹਨੇ ਵਿਚਾਰੇ ਨੇ ਜੱਫਾ ਜੁੱਫਾ, ਚਲੋ ਡੈੱਡ ਬੰਦਾ ਹੁੰਦਾ ਵਾ, ਨਹੀਂ ਲੱਗਦਾ ਹਨਾ, ਵੀ ਟਾਈਮ ਹੋ ਗਿਆ, ਕੌਡੀ ਛੱਡੀ ਸੀ, ਨਹੀਂ ਖੇਡੀ, ਬਾਹਰ ਹੀ ਖੇਡਦਾ ਰਿਹਾ, ਇੱਥੇ ਨਹੀਂ ਖੇਡਿਆ। ਤੇ ਹੁਣ ਜਦੋਂ ਜੱਫਾ ਲਾਇਆ ਤੇ ਇੰਨੀ ਖੁਸ਼ੀ ਹੋਈ ਵੀ ਯਾਰ ਉਹ ਬੰਦੇ ਨੇ ਜੱਫੇ ਲਾਏ ਆ, ਦੋ ਜੱਫੇ ਲਾਏ ਸ਼ਾਇਦ ਉਹਨੇ ਮੈਨੂੰ ਲੱਗਦਾ ਇਹ ਮੈਚ, ਇੱਕ ਮੰਨੇ ਬੱਲ ਨੂੰ ਤੇ ਇੱਕ ਪਤਾ ਨਹੀਂ ਕਿਹਨੂੰ ਲਾਇਆ ਵਾ। ਤੇ ਤਾਂ ਹੀ ਲੋਕੀ ਤਾਂ ਹੀ ਕਹਿੰਦੇ ਆ ਵੀ ਸਾਰੀ ਦੁਨੀਆ ਨੰਬਰ ਦੀ ਜਾ ਰਿਹਾ। ਧੰਨ ਧੰਨ ਹੋ ਗਈ ਅੱਜ ਜੱਟੋ। ਜੱਗੂ ਨੇ ਪਰ ਗਲਤੀ ਕੀਤੀ ਹੈ, ਉਹ ਮੰਨਣੀ ਚਾਹੀਦੀ ਹੈ। ਇਹਨੇ ਉਦਣ ਛਿੱਲੂ ਨੇ ਵੀ ਥੋੜ੍ਹਾ ਕੁ ਥਾਪੀਆਂ ਮਾਰੀਆਂ ਕਿ ਮੈਂ ਨਾ, ਰਾਏਕੋਟ ਦਾ ਸੀ ਸ਼ਾਇਦ ਉਹ ਕਿ ਕਮਾਲਪੁਰ ਦਾ ਸੀ ਮੈਚ, ਉੱਥੇ ਵੀ ਇਹਨੇ ਨਹੀਂ, ਇਹਦੇ ਨਾਲ ਜਿਹੜਾ ਇੱਕ ਪਤਾ ਨਹੀਂ ਕਿਹੜਾ ਮੁੰਡਾ ਜਿਹਾ ਸੀਗਾ, ਉਹਨੇ ਬਦਤਮੀਜ਼ੀ ਕੀਤੀ ਸੀ ਉਹਨਾਂ। ਇਹਦੇ ਨਾਲ ਹੁੰਦਾ ਇੱਕ ਛੋਟੂ ਜਿਹਾ ਇਹਦੇ ਨਾਲ ਜੱਗੂ ਦੇ, ਉਹਨੇ ਬਦਤਮੀਜ਼ੀ ਕੀਤੀ ਸੀਗੀ ਉਹਨਾਂ, ਉੱਥੇ ਵੀ ਗਲਤ ਹੋਇਆ ਸੀਗਾ। ਭਲਵਾਨ ਜੀ, ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਗਲਤੀ ਕਰ ਲਈਏ ਤੇ ਗਲਤੀ ਕਰਕੇ ਤੇ ਆਪਾਂ ਸੌਰੀ ਕਹਿ ਦਈਏ। ਹਰ ਵਾਰੀ ਗੁੰਜਾਇਸ਼ ਨਹੀਂ ਹੁੰਦੀ ਗਲਤੀ ਦੀ ਵੀ ਗਲਤੀ ਕਰਤੀ ਵੀ ਹੁਣ ਮੈਂ ਲੋਕਾਂ ਨੂੰ ਗਾਲਾਂ ਕੱਢ ਕੇ ਮੁੜ ਕੇ ਮਾਫੀ ਮੰਗ ਲਿਆ, ਇਹਦਾ ਕੀ ਫਾਇਦਾ? ਪਹਿਲੋਂ ਯਾਰ ਕੰਮ ਹੀ ਨਾ ਇਦਾਂ ਦਾ ਕਰੋ। ਤੁਸੀਂ ਪਲੇਅਰ ਜੇ, ਤੁਸੀਂ ਭਲਵਾਨ ਜੇ, ਤੁਸੀਂ ਇੰਨੀ ਮਿਹਨਤ ਕੀਤੀ, ਤਪੱਸਿਆ ਕੀਤੀ, ਚਲੋ ਹੋ ਜਾਂਦੀ ਬੰਦੇ ਕੋਲ, ਹੋ ਗਈ, ਇੱਕ ਵਾਰ ਹੋ ਗਈ, ਦੋ, ਇਹ ਥੋੜ੍ਹੀ ਵੀ ਹਰ ਵਾਰ ਯਾਰ ਕਰ ਦੋ ਗਲਤੀ ਤੇ ਮੰਗ ਲਓ ਸੌਰੀ। ਇਦਾਂ ਥੋੜ੍ਹੀ ਚੱਲਦਾ ਹੁੰਦਾ ਵੀ ਯਾਰ ਜਿਹਨੂੰ ਮਰਜ਼ੀ ਗਾਲਾਂ ਕੱਢ ਦੋ, ਮੁੜ ਕੇ ਮੈਨੂੰ ਮਾਫ ਕਰ ਦੋ। ਆਹ ਕਾਹਦੀ ਗੱਲ ਹੋਈ ਬਾਈ? ਆਪਦਾ ਦਿਮਾਗ, ਆਪਦੀ ਮੱਤ ਆਪਣੇ ਆਪਣੇ ਕੰਟਰੋਲ 'ਚ ਹੋਣਾ ਚਾਹੀਦਾ ਆਪਣੇ ਆਪ ਨੂੰ ਬੰਦਾ। ਕਰਕੇ ਗਲਤੀ ਤੇ ਬਾਈ ਸੌਰੀ। ਮੈਂ ਉਧਰ ਅੱਗੇ ਗੱਲ ਕਰਦਾ ਹਾਂ ਵੀ, ਮੈਂ ਇਹ ਗੱਲ ਕਰਦਾ ਹਾਂ ਵੀ ਮੈਂ ਕਿਹਾ ਛੀਲੂ ਨੂੰ ਨਾ, ਹੁਣ ਫਿਰ ਕਹਿਣ ਵਾਲਿਆਂ ਨੇ ਮੈਨੂੰ ਅੱਗੇ ਵੀ ਥੱਲੇ ਕਰੀ ਜਾਂਦੇ ਸੀ ਕਮੈਂਟ ਵੀ ਛੀਲੂ ਦਾ ਨਾਂ ਲੈਣਾ ਤੂੰ। ਛੀਲੂ ਨੂੰ ਮੈਂ ਇਹ ਕਹਿਣਾ ਵੀ ਛੀਲੂ ਨੂੰ ਮੈਂ ਪਹਿਲੋਂ ਵੇਖਿਆ ਜੱਫਾ ਲਾ ਕੇ ਬੰਦੇ ਫੜ ਫੜ ਉਠਾਉਂਦਿਆਂ, ਵੀ ਚੱਲ ਜੇ ਜੱਫਾ ਲਾਤਾ ਤੇ ਬੰਦਾ ਫੜ ਕੇ ਵੀ ਉਠਾਉਂਦਾ ਹੁੰਦਾ ਹੈਗਾ। ਤੇ ਹੁਣ ਹੱਥ ਵੀ ਜੋੜਦਾ ਹੁੰਦਾ ਸੀਗਾ ਉਹ, ਜੇ ਕਿਸੇ ਨੂੰ ਮਾੜੀ ਮੋਟੀ ਵੱਜ ਜਾਂਦੀ, ਉਹਨੇ ਕਹਿਣਾ ਵੀ ਭਲਵਾਨ ਜੀ ਸੌਰੀ ਸੌਰੀ। ਤੇ ਹੁਣ ਲੋਕਾਂ ਨੇ ਕਰ ਹੀ ਇਦਾਂ ਦਾ ਦਿੱਤਾ ਉਹਨੂੰ।
ਵੀ ਹੁਣ ਉਹ ਵੀ ਲੋਕ ਉਹਦੀ ਮਾੜਾ ਮੋਟਾ ਉਹਨੂੰ ਨਾ ਐਂ ਸਮਝਣ ਲੱਗ ਪਏ ਵੀ ਜਿੱਦਾਂ ਵੀ ਇਹ ਸਾਲਾ ਹਰਿਆਣੇ ਤੋਂ ਆਇਆ ਵਾ, ਇਹਨੂੰ ਦੱਬਾਂਗੇ, ਇਹਨੂੰ ਦੱਬ ਕੇ ਕੱਢਾਂਗੇ। ਇਸ ਤਰ੍ਹਾਂ ਥੋੜ੍ਹੀ ਹੁੰਦਾ। ਮਿਹਨਤ ਕਰੋ, ਮਿਹਨਤ ਕਰਕੇ ਉਹਦੇ ਬਰਾਬਰ ਆਓ। ਜਿੱਦਾਂ ਹੁਣ ਸਨੀ ਆ ਕਾਲੇ ਸੰਘਿਆਂ ਵਾਲਾ, ਸਨੀ ਕਾਲੇ ਸੰਘੇ ਵਾਲਾ, ਉਹ ਲੜਦਾ ਕਿਤੇ ਸ਼ੀਲੂ ਨਾਲ? ਉਹ ਕਿਤੇ ਕੁਛ ਬੋਲਦਾ ਵਾ? ਬਸ ਉਹ ਆਪਣੀ ਮਿਹਨਤ ਨਾਲ ਮਿਹਨਤ ਕਰਦਾ ਵਾ, ਜੱਫੇ ਲਾਉਂਦਾ ਵਾ, ਜੱਫਿਆਂ ਨਾਲ ਉਹਨੂੰ ਪਤਾ ਲੱਗਦਾ ਵੀ ਮੈਂ ਤੇਰੇ ਬਰਾਬਰ ਦਾ ਵਾਂ। ਇਸ ਤਰ੍ਹਾਂ ਥੋੜ੍ਹੀ ਹੁੰਦਾ ਵੀ ਮੁੱਕੀਆਂ ਮਾਰ ਕੇ ਤੇ ਅਸੀਂ ਤੈਨੂੰ ਦੱਸ ਦਈਏ ਵੀ ਅਸੀਂ ਤੇਰੇ ਤੋਂ ਵੀ ਤਾਂ ਹੀ, ਵੀ ਉਹਦੇ ਗਲ ਪੈ ਜਾਓ ਤੇ ਅਸੀਂ ਤੇਰੇ ਤੋਂ ਵੀ ਵੱਡੇ ਹੀ। ਉਹਨੂੰ ਜੱਫਿਆਂ ਨਾਲ ਜਵਾਬ ਦਿਓ। ਹੁਣ ਪਰਸੋਂ ਚੌਥ ਆ, ਪਰਸੋਂ ਦੀ ਗੱਲ ਹੈ, ਉੱਥੇ ਮੈਚ ਹੋਇਆ ਹੈਗਾ ਕਿੱਥੋਂ ਦੀ, ਇਹਨੇ 27 ਟੱਚ ਲੈ ਕੇ ਤੇ 7 ਜੱਫੇ ਲਾਏ ਸ਼ੀਲੂ ਨੇ, ਤੇ ਸਨੀ ਨੇ 14 ਟੱਚ ਲੈ ਕੇ ਤੇ ਖਣੀ 8 ਜੱਫੇ ਲਾਏ ਹੈਗੇ। ਤੇ ਉਹ ਹੁਣ ਲੜਨ ਥੋੜ੍ਹੀ ਬਹਿ ਜਾਂਦੇ ਆ। ਅਗਲੇ ਨੂੰ ਪਤਾ ਯਾਰ ਮਿਹਨਤ ਨਾਲ ਆਪਣੇ ਕੰਪੀਟੀਸ਼ਨ ਹੁੰਦਾ ਵਾ ਵੀ ਗੇਮ ਦੇ ਵਿੱਚ ਵੀ ਅਗਲੇ ਨੂੰ ਜਵਾਬ ਦਿਓ ਆਪਣੀ ਗੇਮ ਨਾਲ, ਇਹ ਥੋੜ੍ਹੀ ਗਲ ਪੈ ਜਾਓ। ਮੈਂ ਬਹੁਤ ਬੰਦੇ ਵੇਖੇ ਗਲ ਪੈਂਦੇ। ਹੁਣ ਇਹਨਾਂ ਕੋਲ ਬੁਲਟ ਹੋਣਾਂ ਦੇ ਗਲ ਪਿਆ ਨਹੀਂ ਜਾਂਦਾ, ਫਿਰ ਨਿਆਣਿਆਂ ਦੇ ਗਲ ਪੈਂਦੇ ਜੇ, ਜਵਾਕਾਂ ਦੇ, ਕਿ ਚੱਜ ਦੇ ਤੇ ਬਹੁਤ ਤੁਹਾਨੂੰ ਦੱਸੇ ਗਾੜੂ ਨਾਲੇ ਮਾਰੇ ਦੋ ਚਾਰ ਬੂਥੇ ਤੇ ਲੱਗੇ ਪਤਾ। ਜਵਾਕਾਂ ਨੂੰ ਭਰਾਵਾ ਮਿਹਨਤ ਕਰ ਲੈਣ ਦਿਓ, ਅੱਗੇ ਜਾ ਲੈਣ ਦਿਓ। ਸਾਰਾ ਕੁਛ ਇੱਕੇ ਬੰਦੇ ਨੇ ਨਹੀਂ ਖੜਨਾ, ਦੂਜਿਆਂ ਵੀ ਮਾਵਾਂ ਦੇ ਪੁੱਤ ਆ, ਦੂਜੇ ਵੀ ਮਿਹਨਤ ਕਰਦੇ ਆ। ਹਰ ਬੰਦੇ ਨੂੰ ਹੱਕ ਆ ਕੌਡੀ ਖੇਡਣ ਦਾ। ਇਹ ਥੋੜ੍ਹੀ ਵੀ ਕੋਈ ਮਾੜਾ ਕੁ ਵਧੀਆ ਬੰਦਾ ਹੋਣ ਲੱਗਦਾ ਤੇ ਉਹਨੂੰ ਹੋਣ ਤੋਂ ਪਹਿਲੋਂ ਪਹਿਲੋਂ ਦੱਬ ਲਓ। ਉਹਦਾ ਸਗੋਂ ਸਾਥ ਦਿਓ। ਤੁਹਾਨੂੰ ਰੱਬ ਨੇ ਇੰਨੇ ਜੋਗਾ ਕੀਤਾ, ਮਹਾਰਾਜ ਦੀ ਕਿਰਪਾ ਵਾ, ਬਹੁਤ ਵਧੀਆ ਤੁਹਾਨੂੰ ਸਭ ਕੁਝ ਮਿਲਿਆ, ਤੁਸੀਂ ਸਗੋਂ ਸਾਥ ਦਿਓ ਉਹਦਾ। ਤੁਸੀਂ ਕਾਹਨੂੰ ਬੂਥਿਆਂ ਤੇ ਥੱਪੜ ਮਾਰਦੇ ਉਹਦੇ? ਇਸ ਤਰ੍ਹਾਂ ਨਹੀਂ ਚੱਲਦਾ ਹੁੰਦਾ ਕੰਮ ਬਾਊ। ਹੰਕਾਰ ਇਹ ਗੇਮ ਦੇ ਵਿੱਚ ਤੇ ਐਟੀਟਿਊਡ ਤੇ ਹੰਕਾਰ ਤੇ ਇਹ ਗੇਮ 'ਚ ਤੇ ਚਾਹੀਦਾ ਹੀ ਚਾਹੀਦਾ ਨਹੀਂ ਨਾ। ਹੋਰ ਬਾਹਰ ਜੋ ਮਰਜ਼ੀ ਕਰਿਓ, ਪਰ ਇਹ ਗੇਮ ਦੇ ਵਿੱਚ ਹੰਕਾਰ ਚਾਹੀਦਾ ਹੀ ਨਹੀਂ ਵੀ ਮੈਂ ਇੱਦਾਂ, ਮੈਂ ਇੱਦਾਂ। ਇਹ ਗੇਮ 'ਚ ਨਹੀਂ ਚਾਹੀਦਾ, ਕੌਡੀ 'ਚ। ਬੁਲਟ ਨੇ ਅੱਜ ਪਾਤੀ ਨਾ ਧੱਕ ਫਿਰ ਨੱਥ ਸਾਰਿਆਂ ਦੇ, ਰੱਖ ਤੀ ਨਾ ਰਗੜ ਕੇ ਕੁੱਤੀ ਸਾਰਿਆਂ ਦੀ।
ਨਾਲੇ ਸ਼ੀਲੂ ਨਾਲ ਮੁਕਾਬਲਾ, ਸ਼ੀਲੂ ਨਾਲ ਭਾਈ ਕਿਸੇ ਦਾ ਮੁਕਾਬਲਾ ਨਹੀਂ ਆ। ਆਹ ਪਰਸੋਂ ਚੌਥੇ ਦੀ ਗੱਲ ਆ, ਮੈਂ ਨਾ ਕਮੈਂਟਰੀ ਸੁਣਦਾ ਹਾਂ ਤੇ ਕਮੈਂਟਰੀ ਦੇ ਵਿੱਚ ਕਿਸੇ ਬੰਦੇ ਨੇ ਨਾ, ਕਮੈਂਟਰ ਕਿਸੇ ਨੇ ਨਾ ਕਿਸੇ ਬੰਦੇ ਦਾ ਨਾਂ ਲਿਆ ਸੀ ਪੁਰਾਣੇ ਪਲੇਅਰ ਦਾ। ਆਹ ਹੁਣ ਸੁਣ ਲਿਓ ਗੱਲ, ਕਮੈਂਟਰ ਨੇ ਕਿਸੇ ਪੁਰਾਣੇ ਪਲੇਅਰ ਦਾ ਨਾਂ ਲਿਆ ਸੀਗਾ ਵੀ ਪਹਿਲਵਾਨ ਜੀ, ਤੁਸੀਂ ਬੜੇ ਪੁਰਾਣੇ ਜੇ, ਤੁਸੀਂ ਹੁਣ ਸ਼ੀਲੂ ਨੂੰ ਵੇਖਣ ਡੇ ਜੇ, ਤੁਸੀਂ ਦੱਸੋ ਵੀ ਤੁਹਾਡੇ ਸਮੇਂ ਦੇ ਵਿੱਚ ਕਿਹੜਾ ਇਹੋ ਜਿਹਾ ਪਲੇਅਰ ਸੀ ਜਿਹੜਾ ਇੰਨੇ ਇੰਨੇ ਟੱਚ ਵੀ ਲੈ ਲੈਂਦਾ ਸੀ, ਸਾਰੀ ਸਾਰੀ ਦਿਹਾੜੀ ਚੈਨ ਚੋਂ ਵੀ ਨਹੀਂ ਨਿਕਲਦਾ ਹੁੰਦਾ ਤੇ ਇੰਨੇ ਇੰਨੇ ਜੱਫੇ ਵੀ ਲਾ ਜਾਂਦਾ ਹੁੰਦਾ ਸੀਗਾ। ਤੇ ਉਹ ਬੰਦੇ ਦਾ ਗਾੜੀਓਂ ਆਨਸਰ ਹੀ ਨਹੀਂ ਆਇਆ ਵੀ ਸਾਡੇ ਜ਼ਮਾਨੇ 'ਚ ਕਿਹੜਾ ਹੈ। ਸੀਗੇ, ਮੰਨਦੇ ਆਂ, ਬੜੇ ਵੱਡੇ ਵੱਡੇ ਪਲੇਅਰ ਸੀ, ਬਹੁਤ ਕੁਝ ਸੀਗੇ, ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਰਿਆਂ ਨੂੰ ਪਤਾ ਵਾ, ਵਧੀਆ ਪਲੇਅਰ ਸੀ, ਸੁਪਰਸਟਾਰ ਸੀ, ਪਰ ਸ਼ੀਲੂ ਵਰਗਾ ਨਹੀਂ ਸੀਗਾ ਯਾਰ। ਕਹਿਣ ਨੂੰ ਲੱਖ ਕਹੀ ਜਾਣ, ਉਹ ਇੱਦਾਂ ਸੀ, ਉਹ ਇੱਦਾਂ, ਮੈਂ ਨਹੀਂ ਵੇਖਿਆ। ਮੈਂ 2010 ਤੋਂ ਵੇਖਣ ਡਿਆ ਕਬੱਡੀ। ਉਦੋਂ ਤੋਂ ਲੈ ਕੇ ਮੇਰੇ ਕੋਲ ਹਰ ਬੰਦੇ ਦੀ ਲਿਸਟ ਆ, ਕਿਹੜਾ ਬੰਦਾ ਕੀ ਕਰਦਾ, ਕਿਹੜੇ ਬੰਦੇ ਨੇ ਕਿੱਥੋਂ ਕੀ ਕਰਨਾ, ਹਰ ਚੀਜ਼ ਮੈਨੂੰ ਪਤਾ। ਪਰ ਮੈਨੂੰ ਪਹਿਲੋਂ ਦਾ ਨਹੀਂ ਪਤਾ, ਪਰ ਜਦੋਂ ਤੋਂ ਮੈਂ ਵੇਖਣਾ 2010 ਤੋਂ, ਮੈਂ ਇਹੋ ਜਿਹਾ ਬੰਦਾ ਨਹੀਂ ਵੇਖਿਆ ਵੀ ਜਿਹੜਾ ਇੰਨੇ ਟੱਚ ਲੈ ਕੇ ਵੀ ਲਾਈਨ 'ਚ ਲੱਗੀ ਜਾਵੇ, ਚੈਨ 'ਚ ਲੱਗੀ ਜਾਵੇ, ਜੱਫੇ ਵੀ ਲਾਈ ਜਾਵੇ, ਥੱਕਦਾ ਨਹੀਂ ਆ। ਕੋਈ ਬੰਦਾ ਕਹਿੰਦਾ ਕਿਉਂ ਨਹੀਂ ਫਿਰ ਵੀ ਨਹੀਂ ਯਾਰ, ਉਹ ਬੰਦਾ ਸੀਗਾ ਜਿਹੜਾ ਉਹਤੋਂ ਵੀ ਵੱਧ ਜੱਫੇ ਲਾਉਂਦਾ ਹੁੰਦਾ ਸੀਗਾ। ਪਤਾ ਸਾਰਿਆਂ ਨੂੰ। ਹੁਣ ਮੈਨੂੰ ਗਾਲਾਂ ਕੱਢੀ ਜਾਇਓ ਥੱਲੇ, ਚੰਗਾ। ਪਰ ਸਾਰਿਆਂ ਨੂੰ ਪਤਾ ਵਾ, ਮੈਨੂੰ ਵੀ ਪਤਾ ਵਾ, ਮੈਂ ਬਹੁਤ ਬੰਦੇ ਵੇਖੇ, ਨਾਲੇ ਲਾਈਵ ਮੈਚ ਪਏ ਆ 2010 ਤੋਂ ਬਾਅਦ ਤੇ ਉਹ ਸ਼ੁਰੂ ਹੋ ਗਏ ਹੈਗੇ। ਕੋਈ ਦਿਖਾਓ ਤੇ ਸਹੀ ਬੰਦਾ ਜਿਹੜਾ ਜੱਫੇ ਹੀ ਲਾਈ ਜਾਂਦਾ, ਹਿੱਲੀ ਜਾਂਦਾ ਸੀ, ਜੱਫੇ ਲਾਈ ਜਾਂਦਾ, ਹਿੱਲੀ ਜਾਂਦਾ, ਭੱਜੀ ਜਾਂਦਾ, ਜੱਫੇ ਲਾਈ ਜਾਂਦਾ ਹੈਗਾ। ਤੇ ਜਾਂ ਬੰਦਾ ਆ makhani makhi, ਉਹ ਹੋਇਆ ਬੰਦਾ, ਉਹ ਵੀ ਉਹਨੇ ਕੌਡੀ ਪਾ ਕੇ ਖਲੋਣਾ ਥੋੜ੍ਹੀ ਕਿਤੇ, ਉਹਨੇ ਵੀ ਕੌਡੀ ਪਾ ਕੇ ਭੱਜੇ ਹੀ ਫਿਰਨਾ। ਨਹੀਂ ਤੇ ਬੰਦੇ ਲੋਕੀ ਨਾ ਮੈਂ ਵੇਖੇ ਵੀ ਆਪਣੀ, ਕਹਿੰਦੇ ਵੀ ਆਪਣੀ ਐਨਰਜੀ ਸੇਵ ਕਰ ਲਈਏ, ਕੌਡੀ ਪਾ ਕੇ ਆਉਂਦੇ ਆ, ਚੁੱਪ ਕਰਕੇ ਖਲੋ ਜੇ ਜਾਂਦੇ ਵੀ ਯਾਰ ਜੇ ਭੱਜਾਂਗੇ ਤੇ ਸਾਡੀ ਐਨਰਜੀ ਵੇਸਟ ਹੋਊਗੀ। ਮੈਂ makhani makhi ਵੇਖਿਆ ਅੱਖੀਂ, ਉਹਨੇ ਤੇ ਕੌਡੀ ਪਾ ਕੇ ਆਣ ਕੇ ਫਿਰ ਵੀ ਭੱਜੀ ਜਾਣਾ। ਹਜੇ ਮੈਚ ਮੁੱਕ ਗਿਆ, ਉਹਨੇ ਫਿਰ ਵੀ ਭੱਜੀ ਜਾਣਾ, ਉਹਨੇ ਫਿਰ ਵੀ ਮਿਹਨਤ ਲਾਈ ਜਾਣੀ। ਇਹੋ ਜਿਹੇ ਹੁੰਦੇ ਬੰਦੇ।
ਪਰ ਮੈਂ ਤੇ ਮੇਨ ਤੇ ਵੀਡੀਓ ਪਾਈ ਸੀ ਬੁਲਟ ਵਾਸਤੇ। ਬੁਲਟ ਨੂੰ ਰੱਬ ਹੋਰ ਤਰੱਕੀ ਦੇਵੇ, ਬਾਬਾ ਨਾਨਕ, ਬਾਬੇ ਸ਼ਹੀਦ। ਬਹੁਤ ਵਧੀਆ ਉਹਦੀ ਗੇਮ ਆ, ਬਹੁਤ ਵਧੀਆ ਉਹਨੇ ਜਿੰਨਾ ਵੀ ਉਹਨੇ ਕੀਤਾ ਵਾ, ਸਾਰਾ ਕੁਝ ਵਧੀਆ ਕੀਤਾ ਵਾ, ਆਪਣੇ ਦਮ ਤੇ ਕੀਤਾ ਵਾ। ਚਲੋ ਠੀਕ ਹੈ, ਜੇ ਥਾਪੀਆਂ ਮਾਰੀਆਂ ਉਹਨੇ ਆਪਣੀ ਗੇਮ 'ਚ ਮਾਰੀਆਂ ਵਾ। ਬਾਹਰ ਚਾਹੇ ਉਹ ਭਾਵੇਂ ਆਪਸ ਵਿੱਚ ਦੋਵੇਂ ਭਰਾ ਹੀ ਹੋਣ, ਕੋਈ ਗੱਲ ਹੀ ਨਹੀਂ, ਪਰ ਉਹਨੇ ਗੇਮ ਦੇ ਵਿੱਚ ਪੂਰਾ ਪ੍ਰਦਰਸ਼ਨ, ਦਰਸ਼ਕਾਂ ਨੂੰ ਪੂਰਾ ਮਨੋਰੰਜਨ ਦਿੱਤਾ ਵਾ। ਦਿਲ ਜਿੱਤ ਲਿਆ ਯਾਰ ਬੁਲਟ ਨੇ ਅੱਜ। ਜਾਂ ਅੱਜ ਇਹਨੇ ਕੀਤਾ ਜਾਂ ਪਹਿਲੋਂ ਹੀ ਕਰਾਂ ਕੀਤਾ ਸੀ, ਉਹ ਤੈਨੂੰ ਮੈਂ ਫੇਰ ਗੱਲ ਦੱਸੂ। ਆਪਾਂ ਫੇਰ ਹੋਰ ਗੱਲਾਂ ਕਰਾਂਗੇ, ਕੋਈ ਗੱਲ ਹੀ ਨਹੀਂ ਆ। ਮੈਂ ਸੱਚੀ ਕਨਫਰਮ ਕਰਕੇ ਕਿਸੇ ਬੰਦੇ ਤੋਂ ਤੇ ਫੇਰ ਹੀ ਗੱਲ ਕੀਤੀ ਹੈ। ਚਲੋ ਠੀਕ ਹੈ ਮੇਰਾ ਵੀਰ, ਜੇ ਕੋਈ ਗਲਤੀ ਮਲਤੀ ਹੋਈ ਹੋਵੇ ਤੇ ਮਾਫ। ਆਪਾਂ ਤੇ ਖੁਸ਼ੀ ਨਾਲ ਵੀਡੀਓ ਪਾਈ ਸੀ ਵੀ ਮੈਨੂੰ ਬਹੁਤ ਵਧੀਆ ਲੱਗਾ ਤੇ ਮੈਂ ਤਾਂ ਕਰਕੇ ਚਲੋ ਇੱਕ ਵੀਡੀਓ ਬਣਦੀ ਹੈ ਯਾਰ, ਬੰਦੇ ਨੇ ਇੰਨਾ ਵਧੀਆ ਮੈਚ ਵਿਖਾਇਆ ਅੱਜ, ਦਿਲ ਜਿੱਤ ਲਿਆ। ਕੰਮ ਤੋਂ ਆ ਕੇ ਮੈਚ ਵੇਖਦੇ ਆ, ਸਾਰੀ ਥਕਾਨ ਲੱਥ ਜਾਂਦੀ ਹੈ। ਤੇ ਉਹ ਬੰਦੇ ਨੇ ਇੰਨਾ ਵਧੀਆ ਪ੍ਰਦਰਸ਼ਨ ਕੀਤਾ ਯਾਰ, ਅਜੇ ਕੱਪੜੇ ਵੀ ਨਹੀਂ ਖੋਲ੍ਹੇ ਆਣ ਕੇ ਕੰਮ ਤੋਂ। ਮੈਂ ਤੇ ਮੈਚ ਵੇਖਦਾ ਵੇਖਦਾ ਹੀ ਮੈਂ ਇਦਾਂ ਹੀ ਬਹਿ ਗਿਆ ਤੇ ਮੈਂ ਕਿਹਾ ਚੱਲ ਯਾਰ ਬਣਦੀ ਹੈ, ਤੇ ਜਿਹੜਾ ਬੰਦਾ ਵਧੀਆ ਕੰਮ ਕਰਦਾ ਉਹਦੇ ਹੱਥ ਤੇ ਬਣੂ, ਉਹਦੇ ਹੱਥ ਤੇ ਵੀਡੀਓ ਪੈਣੀ ਬਣਦੀ ਹੈ। ਬਹੁਤ ਯਾਰ। ਤੁਸੀਂ ਵੀ ਸਾਰੇ ਭਰਾ ਮੇਰੇ, ਜੇ ਕਿਸੇ ਨੇ ਨਹੀਂ ਮੈਚ ਵੇਖਿਆ ਤੇ ਆਹ ਮੈਚ ਕੱਢ ਕੇ ਵੇਖਿਓ। ਆਹ ਜ਼ਰੂਰ ਮੈਚ ਕੱਢ ਕੇ ਵੇਖਿਓ ਮੇਰੇ ਵੀਰ। ਆਹ ਕੈਪਸ਼ਨ ਪੜ੍ਹ ਲਓ। ਚਲੋ ਠੀਕ ਹੈ ਮੇਰਾ ਵੀਰ, ਹੈਂ, ਰੋਟੀ ਖਾਣ ਦਾ ਟਾਈਮ ਹੋ ਗਿਆ, ਰੋਟੀ ਪਾਣੀ ਖਾਈਏ। ਕੋਈ ਗੱਲ ਨਹੀਂ, ਫਿਰ ਵੀ ਗਲਤੀ ਮਲਤੀ ਮਾਫ, ਪਰ ਆਪਣਾ ਦਿਲੋਂ ਦਿਲ ਖੁਸ਼ ਹੋਇਆ ਸੀ ਤਾਂ ਕਰਕੇ ਵੀਡੀਓ ਪਾਈ ਹੈ। ਓਕੇ ਮੇਰਾ ਵੀਰ, ਸਤਿ ਸ੍ਰੀ ਅਕਾਲ। ਜੇ ਕਿਸੇ ਨੂੰ ਗੁੱਸਾ ਲੱਗਿਆ ਤਾਂ ਮਾਫੀ, ਸੌਰੀ ਅਗੇਨ।